ਜੋ ਮਹਾਰਾਣੀ ਸਾਹਿਬ ਨੇ ਨੋਮੀਨੇਸ਼ਨ ਫਾਈਲ ਕਰਨੀ ਹੈ ਆਪਾਂ ਦੇਖ ਰਹੇ ਆਂ ਵੀ ਕਿ ਛੋਟੇ ਜਿਹੇ ਸੱਦੇ ਤੇ ਕੱਲ ਹੀ ਸਾਨੂੰ ਪਤਾ ਲੱਗਿਆ ਵੀ ਅੱਜ ਨੋਮੀਨੇਸ਼ਨ ਫਾਈਲ ਕਰਨੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰ ਅੱਜ ਅਸੀਂ ਇੱਥੋਂ ਬਸਾਂ ਹੰਕਾਰਾਂ ਕਾਫਲਾ ਲੈ ਕੇ ਜਾ ਰਹੇ ਆਂ ਇਹ ਵੱਖ-ਵੱਖ ਕਾਂਸੀ ਜੂਨਸੀਆਂ ਜੋ ਸਾਰਾ ਐਈ ਕਾਫਲੇ ਆ ਰਹੇ ਨੇ ਲਗਭਗ ਉੱਥੇ 8-10 ਹਜ਼ਾਰ ਬੰਦੇ ਦੇ ਇਕੱਠ ਹੁੰਦੀ ਸਾਡੀ ਸੰਭਾਵਨਾ ਆ ਸਾਨੂੰ ਉਮੀਦ ਹੈ ਵੀ ਇਹ ਮਹਾਰਾਣੀ ਸਾਹਿਬ ਬਹੁਤ ਵੱਡੀ ਲੀਡਰ ਆ ਜਿਵੇਂ ਹੰਗਾਰਾ ਮਿਲ ਰਿਹਾ ਸ਼ਹਿਰ 'ਚੋਂ ਬਹੁਤ ਵੱਡੀ ਲੀਡ ਨਾਲ ਮਹਾਰਾਣੀ ਸਾਹਿਬ ਜਿੱਤਾਂਗੇ ਇਹਦੇ ਵਿੱਚ ਕੋਈ ਸ਼ੱਕ ਸ਼ੋਭਾ ਨਹੀਂ ਜੋ ਦਾਖਲਾ ਜਾ ਰਿਹਾ ਤੇ ਇੱਕ ਪਾਸੇ ਕਿਸਾਨਾਂ ਦਾ ਮਰੂਦ ਵੀ ਪਿੰਡ ਦੀ ਵੱਡਾ ਦਾਖਲਾ ਜਾ ਰਿਹਾ ਹਰ ਪਿੰਡ ਦੇ ਵਿੱਚੋਂ ਅੱਜ ਬੱਸ ਭਰ ਕੇ ਆਈ ਹੋਈ ਹੈ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੀਆਂ 20 ਬੱਸਾਂ ਪਿੰਡਾਂ ਦੇ ਵਿੱਚੋਂ ਭਰੀਆਂ ਨੇ ਤੇ 50 ਤੋਂ ਪਲੱਸ ਜਿਹੜੀਆਂ ਗੱਡੀਆਂ ਨੇ ਆਈਆਂ ਹੋਈਆਂ ਨੇ ਤੇ ਸਾਡਾ ਅੱਜ 1000 ਬੰਦਿਆਂ ਦਾ ਦਾਖਲਾ ਨਾਵੇਂ ਹਲਕੇ ਤੋਂ ਜਿਹੜਾ ਜਾ ਰਿਹਾ ਹੈਗਾ ਮਹਾਰਾਣੀ ਬੰਦੀਤ ਕੌਜੀ ਦੀ ਨਾਮੀਨੇਸ਼ਨ ਭਰਨ ਦੇ ਲਈ ਸੋ ਸਾਰੇ ਹਲਕੇ ਦੇ ਲੋਕਾਂ ਨੂੰ ਮੈਂ ਵਧਾਈ ਵੀ ਦਿੰਦਾ ਤਾਂ ਇਹ ਗੱਲ ਦਾ ਦਾਅਵਾ ਕਰਦੇ ਹਾਂ ਕਿ 100% ਨਾਬੇ ਹਲਕੇ ਤੋਂ ਵੱਡੀ ਦੀ ਨਾਲ ਭਾਰਤੀ ਜਨਤਾ ਪਾਰਟੀ ਜਿੱਤੇ ਕਿਹੋ ਜਿਹਾ ਦੇਖ ਦਿਓਗੇ ਮੈਂ ਲੋਕੀ ਕਹੇ ਕਿ ਸਥਿਤੀ ਕਮਜ਼ੋਰ ਆ ਕਿਵੇਂ ਬਾਤ ਕਰੋ ਤੁਹਾਡੇ ਸਾਹਮਣੇ ਹੈ ਜੀ ਪਿੰਡਾਂ ਦੇ ਵਿੱਚੋਂ ਵੀ ਬੱਸਾਂ ਪਰਪਰ ਆਈਆਂ ਹੋਈਆਂ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਖੜੇ ਨੇ ਤਾਂ ਸਥਿਤੀ ਤਾਂ ਸਭ ਦੇ ਸਾਹਮਣੇ ਹੈ ਬਾਕੀ ਚਾਰ ਦਿਨ ਨੂੰ ਸਾਰਿਆਂ ਦੇ ਭਲੇਖੇ ਦੂਰ ਹੋ ਜਾਣਗੇ ਅੱਜ ਬਹੁਤ ਵੱਡਾ ਕਾਫਲਾ ਨਾਬੇ ਤੋਂ ਪਟਿਆਏ ਜਾ ਰਿਹਾ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਆਪਣੇ ਫਾਰਮ ਫਿਲ ਕਰਨ ਲਈ ਅਸੀਂ ਉਰੋਂ 15-20 ਬੱਸਾਂ ਲੈ ਕੇ ਨਾਬੇ ਤੋਂ ਇਕ ਇਕੱਠੇ ਹੋ ਕੇ ਪਟਿਆਲੇ ਜਾ ਰਹੇ ਆ ਤਾਂ ਜੋ ਮਹਾਰਾਣੀ ਦਾ ਫਾਰਮ ਪਰਨ ਇੱਕ ਵੱਡਾ ਇਕੱਠ ਨਾਬੇ ਵੱਲੋਂ ਉਹਨਾਂ ਨੂੰ ਮਿਲੇ ਤੇ ਬਹੁਤ ਲੋਕਾਂ 'ਚ ਉਤਸ਼ਾਹ ਹੈ ਕਿ ਸਾਡੇ ਮਹਾਰਾਣੀ ਪਨੀਰ ਕੌਰ ਜੀ ਅੱਜ ਫਾਰਮ ਪਰਨਗੇ ਤੇ ਅਸੀਂ ਇਸ ਤਰੀ ਸਾਰੇ ਜਣੇ ਇਕੱਠੇ ਹੋ ਕੇ ਇੱਕ ਤਰੀਕ ਨਾ ਉਹ ਵੱਧੋ ਵੜ ਵੀ ਵੋਟ ਵੀ ਪਾਵਾਂ ਤੇ ਉਹਨਾਂ ਨੂੰ ਜਿੱਤੋ ਬਣਾ ਕੇ ਭੇਜਾਂਗੇ ਬਹੁਤ ਹੀ ਵਧੀਆ ਅੱਜ ਲੋਕਾਂ ਦਾ ਇਕੱਠ ਹੋਇਆ ਹੈ ਅੱਜ ਬਹੁਤ ਉਤਸ਼ਾਹ ਨਾਲ ਲੋਕ ਮਹਾਰਾਣੀ ਸਾਹਿਬ ਨੇ ਕਾਗਜ਼ ਭਰਨੇ ਨੇ ਅਸੀਂ ਸ਼ਹਿਰ ਵੱਲੋਂ ਇਕੱਠੇ ਹੋ ਕੇ ਜਾ ਰਹੇ ਆ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਬਹੁਤ ਵੱਡੀ ਲੀਡਰ ਅਸੀਂ ਜਿੱਤਾਂਗੇ ਕਿ ਸਾਨੂੰ ਇਸ ਗੱਲ ਦਾ ਹੋਰ ਆਰਟੀਜਨ ਤੇ ਪੰਜਾਬ ਬਦਲ ਰਿਹਾ ਹੈ ਇਹ ਜਨ ਹਾਰ ਜਿਹੜੀ ਦਿਖ ਰਹੀ ਹੈ ਨਾ ਇਹ ਪੰਜਾਬ ਬਦਲ ਰਿਹਾ ਹੈ ਪੰਜਾਬ ਜਿੱਥੇ ਨਰਿੰਦਰભાઈ ਮੋਦੀ ਦੇ ਨਾਲ ਖੜਾ ਹੋ ਰਿਹਾ ਉੱਥੇ 2023 ਦੇ ਵਿੱਚ ਵੀ ਪੰਜਾਬ ਦੇ ਵਿੱਚ ਇਸ ਤੋਂ ਵੱਡਾ ਜਨੂਨ ਆਊਗਾ ਜਿਹੜੇ ਲੋਕਾਂ ਨੂੰ ਭੁਲੇਖੇ ਸੀ ਕਿ ਪਿੰਡਾਂ 'ਚ ਹੋਰ ਤਾਂ ਤੁਸੀਂ ਦੇਖ ਰਹੇ ਹੋ ਪਿੰਡਾਂ 'ਚੋਂ ਬਸਾਂ ਦੀਆਂ ਬਸਾਂ ਭਰ-ਭਰ ਆ ਰਹੀਆਂ ਨੇ ਔਰ ਪੂਰਾ ਬਹੁਤ ਵੱਡਾ ਹਜ਼ਾਰ ਹਜ਼ਾਰ ਪਲੱਸ ਦੀ ਕਿੰਤੀ ਦੇ ਵਿੱਚ ਇੱਥੋਂ ਜੱਥਾ ਜਾ ਰਿਹਾ ਮਹਾਰਾਣੀ ਨੀਤਕੌਰ ਜੀ ਦੇ ਕਾਗਜ਼ ਫਾਈਲ ਕਰਾ ਔਰ ਇਹ ਦਿਨਾਂ ਦਿਨਾਂ ਦੇ ਵਿੱਚ ਐਸੀ ਗੇਮ ਖੁੱਗੀ ਕਿ ਪੰਜਾਬ ਦੇ ਵਿੱਚ ਮਹਾਰਾਣੀ ਸਾਹਿਬ ਨੇ ਬੜੀ ਜਿੱਤ ਨਾਲ ਪਰਮਿਨੇਸ਼ਨ ਫਾਈਲ ਕਰਦੀ ਹੈ ਔਰ ਪੂਰੇ ਦੇਖ ਰਿਹਾ ਵੀ ਕਿ ਛੋਟੇ ਜਿਹੇ ਸਰਦੇ ਦੇ ਅੱਲੀ ਸਾਨੂੰ ਪਤਾ ਲੱਗਿਆ ਵੀ ਅੱਜ ਇਸ ਨਿਹਾਰ ਨੂੰ ਹੋਰ ਪਤਾ ਲੱਗ ਗਿਆ ਕੇ ਦੇ ਸਿਸਟਮ ਮਹਾਰਾਣੀ ਜੀ ਦੇ ਰਾਜੇ ਅਸੀਂ ਇੱਥੋਂ ਬਸ ਆ ਰਹੇ ਹਾਂ ਪਰ ਇਹ ਨਹੀਂ ਪੂਰਾ ਵਸੇ ਵਸਤਾ ਮੇਂ ਹਿੰਦੁਸਤਾਨ ਦੀ ਇਲੈਕਸ਼ਨ ਦੇਖ ਔਰ ਇਸ ਇਲੈਕਸ਼ਨ ਤੋਂ ਬਾਅਦ 2024 ਤੋਂ ਬਾਅਦ ਜਿਹੜਾ ਦੇਸ਼ ਦੀ ਚੇਂਜ ਆਣ ਵਾਲੀ ਹੈ ਔਰ 15000 ਬੰਦੇ ਦੇ ਨਾਲ ਕ ਕਿ ਭਾਰਤ ਸਾਡਾ ਉਮੀਦ ਹੈ ਵੀ ਇਹ ਫੌਲਡ ਦੇ ਕੋਲ ਨਹੀਂ ਸਾਹਿਬ